ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਸਖਤ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਖਿਲਾਫ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਪੁਲਿਸ ਨੂੰ ਅੱਜ ਇੱਕ ਵਾਰ ਫਿਰ ਵੱਡੀ ਸਫਲਤਾ ਮਿਲੀ ਹੈ। ਆਪਰੇਸ਼ਨ CASO ਦੇ ਤਹਿਤ ਇੱਕ ਸੌ ਦਸ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ, ਗਿਆਰਾਂ ਮੁਕੱਦਮੇ ਅੱਜ ਦਰਜ ਕੀਤੇ ਗਏ ਹਨ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਐਸਪੀਡੀ ਬਲਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਅਠਾਰਾਂ ਸੌ ਕਿਲੋ ਲਾਹਣ ਤੇ ਬਹੱਤਰ ਹਜ਼ਾਰ ਮਿਲੀਲੀਟਰ ਇਲਿਸਿਟ ਲਿਕਵਰ ਬਰਾਮਦ ਕੀਤੀ ਗਈ ਹੈ ਅਤੇ ਇਸੇ ਦੇ ਤਹਿਤ ਗਿਆਰਾਂ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ ਔਰ ਇਹਨਾਂ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ।
ਅ, ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਹੈਗੀ ਆ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ, ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਅਲੱਗ-ਅਲੱਗ ਏਰੀਏ ਵਿੱਚ ਅ, ਬਰਾਮ ਬਰ- ਅ, ਭੈਣੀ ਮੀਆਂ ਖਾਂ ਏਰੀਏ 'ਚ ਪੈਂਦਾ ਹੈਗਾ ਪਿੰਡ ਬੁੱਢਾ ਬਾਲਾ, ਪੁਰਾਣਾ ਸ਼ਾਲਾ ਏਰੀਆ, ਬਹਿਰਾਮਪੁਰ, ਦਰਾਂਗਲਾ, ਦੀਨਾਨਗਰ ਏਰੀਏ ਵਿੱਚ ਐਕਸਾਈਜ਼ ਡਿਪਾਰਟਮੈਂਟ ਦੀ ਸਹਿਯੋਗ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਅਲੋਂਗ ਵਿਦ ਐਸਐਚਓਜ਼ ਜਿਹੜੀ ਪੁਲਿਸ ਪਾਰਟੀਆਂ ਤਿਆਰ ਕੀਤੀਆਂ ਗਈਆਂ ਸੀ। ਸੋ ਐਕਸਾਈਜ਼ ਦੇ ਸਬੰਧ ਵਿੱਚ ਪ੍ਰੋਪਰ CASO ਆਪਰੇਸ਼ਨ ਚਲਾਇਆ ਗਿਆ। ਸੋ ਸਰਚ ਦੇ ਦੌਰਾਨ ਤਕਰੀਬਨ ਬਹੱਤਰ ਹਜ਼ਾਰ ਐਮਐਲ ਨਜਾਇਜ਼ ਸ਼ਰਾਬ ਜਿਹੜੀ ਹੈਗੀ ਆ ਸਾਰੇ ਜ਼ਿਲ੍ਹੇ ਵਿੱਚ ਬਰਾਮਦ ਕੀਤੀ ਹੈ। ਅਠਾਰਾਂ ਸੌ ਕਿਲੋ ਲਾਹਣ ਭੈਣੀ ਮੀਆਂ ਏਰੀਆ ਥਾਣੇ ਦੇ ਏਰੀਏ ਵਿੱਚ ਡੀਐਸਪੀ ਰਾਜਵੀਰ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਐਕਸਾਈਜ਼ ਮਹਿਕਮੇ ਦੇ ਸਹਿਯੋਗ ਨਾਲ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਦਰਿਆ ਦੇ ਨਾਲ ਜਿਹੜਾ ਬਾਹਰ ਏਰੀਆ ਉਹ ਚੈੱਕ ਕੀਤਾ ਗਿਆ। ਉਹਦੇ ਵਿੱਚੋਂ ਸੱਤ ਤਰਪਾਲਾਂ ਜਿਨ੍ਹਾਂ ਵਿੱਚ ਨਜਾਇਜ਼ ਸ਼ਰਾਬ ਸੀ, ਲਾਹਣ ਸੀ, ਸੋ ਉਹ ਸੱਤ ਤਰਪਾਲਾਂ ਜਿਹੜੀ ਹੈਗੀਆਂ ਨੇ ਮੌਕੇ ਤੇ ਡਿਸਟਰਾਏ ਕੀਤੀਆਂ ਗਈਆਂ। ਦੋ ਡਰਮ ਜਿਹੜੇ ਸੀਗੇ ਲਾਹਣ ਜਿਹੜੇ ਹੈਗੇ ਨੇ ਦੋ ਦੋ ਸੌ ਲੀਟਰ ਵਾਲੇ, ਚਾਰ ਸੌ ਲੀਟਰ ਜਿਹੜੀ ਚਾਰ ਸੌ ਕਿਲੋ ਲਾਹਣ ਜਿਹੜੀ ਸੀ ਮੌਕੇ ਤੋਂ ਬਰਾਮਦ ਹੋਈ, ਉਹ ਵੀ ਡਿਸਟਰਾਏ ਕੀਤੀ ਗਈ। ਸੋ ਪ੍ਰੋਪਰ ਉਸ ਏਰੀਏ ਦੀ ਵੀਡੀਓਗ੍ਰਾਫੀ ਕੀਤੀ ਗਈ। ਸੋ ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੇ ਗਿਆਰਾਂ ਟੋਟਲ ਮੁਕੱਦਮੇ ਦਰਜ ਹੋਏ ਨੇ ਐਕਸਾਈਜ਼ ਦੇ। ਅ, ਅ, ਸੋ ਇਸ ਅ, ਜਿਹੜੀ ਹੈਗੀ ਪ੍ਰੋਪਰ ਜਿਹੜੀ ਹੈਗੀ ਰਿਕਵਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੀ ਟੋਟਲ ਵੈਪਨ ਦੀ ਡਿਪੋਜੀਸ਼ਨ ਹੈਗੀ ਹੈ, ਤਕਰੀਬਨ ਛੱਬੀ ਸੌ ਸੈਂਤੀ ਵੈਪਨ ਜਿਹੜੇ ਡਿਪੋਜ਼ਿਟ ਹੋਏ ਨੇ ਹੁਣ ਤੱਕ ਤੇ ਛਿਆਲੀ ਸੌ ਦੇ ਕਰੀਬ ਜਿਹੜੇ ਵੈਪਨ ਅਜੇ ਪੈਂਡਿੰਗ ਨੇ। ਸੋ ਸਾਡੀ ਛੱਤੀ ਪਰਸੈਂਟ ਦੇ ਕਰੀਬ ਜਿਹੜੇ ਵੈਪਨ ਜਿਹੜੇ ਜਮ੍ਹਾਂ ਹੋ ਚੁੱਕੇ ਨੇ। ਸੋ ਇਸ ਤੋਂ ਇਲਾਵਾ ਨਿੰਨਿਆਨਵੇਂ ਪਰਸੈਂਟ ਜਿਹੜੇ ਹੈਗਾ ਪ੍ਰੀਵੈਂਟ ਜਿਹੜੇ ਨਿੰਨਿਆਨਵੇਂ ਦੇ ਕਰੀਬ ਪ੍ਰੀਵੈਂਟਿਵ ਐਕਸ਼ਨ ਹੋਏ ਨੇ। ਪੀਓ ਗਿਆਰਾਂ ਪੀਓ ਹੁਣ ਤੱਕ ਅਰੈਸਟ ਕੀਤੇ ਨੇ ਸੋਲਾਂ ਮਾਰਚ ਤੋਂ ਬਾਅਦ। ਸੋ ਨੋਨ ਬੇਲੇਬਲ ਵਾਰੰਟ ਜਿਹੜੇ ਹੈਗੇ ਨੇ ਉਹ ਅਸੀਂ ਗਿਆਰਾਂ ਦੇ ਕਰੀਬ ਜਿਹੜੇ ਹੈਗੇ ਨੇ ਐਗਜ਼ੀਕਿਊਟ ਕਰਵਾਏ ਨੇ, ਇੱਕ ਪਰੋਲ ਜੰਪਰ ਅਰੈਸਟ ਕੀਤਾ। ਸੋ ਅਲੱਗ-ਅਲੱਗ ਹੈੱਡ ਤੇ ਜਿਹੜੀ ਹੈਗੀ ਹੈ ਪ੍ਰੋਪਰ ਜਿਹੜੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸੋ ਸਰ,
ਬੁੱਢਾ ਬਾਲਾ ਤੋਂ ਕੋਈ ਮੁਜਰਮ ਵੀ ਕਾਬੂ ਆਏ ਨੇ ਕਿ ਨਹੀਂ?
ਨਹੀਂ, ਬੁੱਢਾ ਬਾਲਾ ਤੋਂ ਸਰਚ ਕੀਤੀ ਗਈ ਹੈ, ਲੇਕਿਨ ਉਹ ਬਾਅਦ ਵਿੱਚ ਇਹ ਗੱਲ ਵੈਰੀਫਾਈ ਕਰਾਂਗੇ। ਕੇਸ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਇਸ ਨੂੰ।
ਸਰ, ਇਹ ਲਾਅ ਐਂਡ ਆਰਡਰ ਨੂੰ ਕਿਸ ਤਰੀਕੇ ਨਾਲ ਜਿਹੜਾ ਚੋਣ ਕਮਿਸ਼ਨ ਦੇ ਅਧੀਨ ਤੇ ਜਿਹੜਾ ਮੇਨਟੇਨ ਰੱਖਿਆ ਜਾਏ, ਉਹ ਗਾਈਡਲਾਈਨਸ ਕੀ ਨੇ ਹੁੰਦੀਆਂ?
ਹਾਂ, ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਐਸਐਸਪੀ ਸਾਹਿਬ ਵੱਲੋਂ ਜਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜੀ ਗਾਈਡ ਜਿਹੜੀ guideline proper time to time ਦਿੱਤੀ ਜਾਂਦੀਆਂ ਨੇ। ਸੋ ਮੇਨ ਜਿਹੜੀ ਇਲੈਕਸ਼ਨ ਹੈਗੇ ਆ ਫ੍ਰੀ ਐਂਡ ਫੇਅਰ, ਲੋਕਾਂ ਨੂੰ ਅਪੀਲ ਕੀਤੀ ਗਈ ਹੈ ਵੀ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਹੈ, ਇਹਦੇ ਵਿੱਚ ਕਰ- ਅ, ਨੇਪਰੇ ਚਾੜ੍ਹਨ ਲਈ ਪ੍ਰੋਪਰ ਪੁਲਿਸ ਨੂੰ ਸਹਿਯੋਗ ਦਿਓ। ਕਿਸੇ ਵੀ ਮਾੜੇ ਅਨਸਰ ਤੋਂ, ਕਿਸੇ ਵੀ ਮਾੜੇ ਬੰਦੇ ਤੋਂ ਡਰਨ ਦੀ ਲੋੜ ਨਹੀਂ। ਸੋ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਮਾੜੇ ਲੋਕਾਂ ਨੂੰ ਇੱਕ ਸਖਤ ਵਾਰਨਿੰਗ ਹੈ ਵੀ ਤੁਸੀਂ ਇਹ ਚੀਜ਼ 'ਤੇ ਬੜਾ ਕਿਸੇ ਨਾਲ ਵੀ ਨਰਮਾਈ ਨਹੀਂ ਵਰਤੀ ਜਾਊਗੀ। ਸੋ ਉਹਨੂੰ ਕੰਟਰੋਲ ਕਰਨ ਲਈ ਇਲਾਕੇ ਵਿੱਚ ਫੋਰਸ ਦੀ ਮੋਬਿਲਾਈਜੇਸ਼ਨ ਤੇ ਪੈਰਾਮਿਲਟਰੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ, ਉਸ ਦੀ ਵਰਤੋਂ ਕੀਤੀ ਜਾ ਰਹੀ ਹੈ।
ਸਰ, ਲੱਗਦਾ ਨਹੀਂ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਇਸ ਤਰੀਕੇ ਦੀਆਂ ਲੋਕੀ ਜਿਹੜੀਆਂ ਸ਼ਰਾਰਤਾਂ ਕਰਦੇ ਨੇ, ਕਿ ਜਿਹੜੇ ਥਾਣਿਆਂ ਦੇ ਵਿੱਚ ਮੁਲਾਜ਼ਮ ਜਿਹੜੇ ਵਧਾਏ ਜਾਣ, ਕਿਉਂਕਿ ਜਿਹੜੇ ਕ੍ਰਾਈਮ ਨੂੰ ਜਾਂ ਕਿਸੇ ਵੀ ਨਜਾਇਜ਼ ਸ਼ਰਾਬ ਵੱਲ ਨੂੰ ਛੇਤੀ ਨੱਥ ਪਾਈ ਜਾ ਸਕੇ?
ਬਿਲਕੁਲ ਠੀਕ ਹੈ, ਲੇਕਿਨ ਜਿਹੜੀ ਫੋਰਸ ਦੀ ਨਫਰੀ ਦੀ ਹੈ, ਲੇਕਿਨ ਜਿੰਨੀ ਕੁ ਉਸ ਹਿਸਾਬ ਨਾਲ ਮੌਕੇ ਨੂੰ ਅਸੀਂ ਨਜ਼ਾਕਤ ਦੇਖਦੇ ਹੋਏ ਜਿੰਨੀ ਵੱਧ ਤੋਂ ਵੱਧ ਜਿਹੜੀ ਹੈਗੀ ਪ੍ਰੈਜ਼ੈਂਸ ਹੈ, ਸ- ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇਸ ਸਾਰੇ ਏਰੀਆ ਨੂੰ ਕਵਰ ਕਰੀਏ ਔਰ ਘੱਟ ਤੋਂ ਘੱਟ ਫੋਰਸ ਨਾਲ ਵੱਧ ਤੋਂ ਵੱਧ ਏਰੀਆ ਆਪਣੇ ਹਿਸਾਬ ਨਾਲ ਅਸੀਂ ਕਵਰ ਕਰੀਏ। ਲੇਕਿਨ ਸੋ ਇਹ ਫੋਰਸ ਕਾਫੀ ਅ, ਉੱਪਰੋਂ ਜਿਹੜੀ ਹੈਗੀ ਹੈ ਨਵੀਂ ਭਰਤੀ ਵੀ ਹੁਣ ਹੋ ਰਹੀ ਹੈ, ਸੋ ਇਹ ਚੀਜ਼ ਦੀ ਵੀ ਹੁਣ ਕਮੀ ਪੂਰੀ ਹੋ ਜਾਊਗੀ।
ਧੰਨਵਾਦ।